ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ, ਕਿਉਂਕਿ ਪੰਜਾਬ ਸਰਕਾਰ ਦਾ ਇਹ ਮਿਸ਼ਨ ਹੈ ਕਿ ਵੱਧ ਤੋਂ ਵੱਧ ਐਜੂਕੇਸ਼ਨ ਹੈ ਜਿਹੜੀ ਉਹ ਲੋਕਾਂ ਨੂੰ ਦਿੱਤੀ ਜਾਵੇ, ਕਿਉਂਕਿ ਅੱਜ ਦੁਨੀਆ ਦੇ ਉੱਤੇ ਜਿੰਨੇ ਜਿਹੜੇ ਵੀ ਦੇਸ਼ ਦੇ ਕੋਲੇ ਵੱਧ ਐਜੂਕੇਸ਼ਨ ਹੈ ਜਾਂ ਜਿੱਥੇ ਵੱਧ ਪੜ੍ਹੇ ਲਿਖੇ ਲੋਕ ਹੈ, ਉਹੀ ਦੇਸ਼ ਤਰੱਕੀ ਕਰਦੇ ਆ। ਤੁਸੀਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਮੈਡੀਕਲ ਕਾਲਜ ਦਾ ਸਾਡਾ ਪੰਜਾਹ ਸਾਲ ਦਾ ਜਿਹੜਾ ਪਿਛਲਾ ਇਤਿਹਾਸ ਹੈ, ਉਸ ਤੋਂ ਵੀ ਪਹਿਲਾਂ ਲਗਭਗ ਸੱਤਰ ਦੇ ਦਹਾਕੇ 'ਚ ਇਹ ਮੈਡੀਕਲ ਕਾਲਜ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਸੀ, ਪਰ ਉਸ ਸਮੇਂ ਉਹਨਾਂ ਤੋਂ ਜਿਹੜੇ ਸੁਸਾਇਟੀ ਤੋਂ ਇਹ ਪ੍ਰੋਪਰ ਚੱਲ ਨਹੀਂ ਰਿਹਾ ਸੀ ਔਰ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਉਹਨਾਂ ਨੇ ਉੱਦਮ ਕੀਤਾ ਤਾਂ ਫਰੀਦਕੋਟ ਦੇ ਵਿੱਚ ਉੱਨੀ ਸੌ ਸੱਤਰ ਦੇ ਵਿੱਚ ਇਹ ਮੈਡੀਕਲ ਕਾਲਜ ਚਾਲੂ ਹੋਇਆ। ਕਿਰਾਏ ਦੀਆਂ ਬਿਲਡਿੰਗਾਂ ਤੋਂ ਸ਼ੁਰੂ ਹੋਇਆ ਸਾਡਾ ਮੈਡੀਕਲ ਕਾਲਜ, ਪੰਜਾਹ ਸੀਟਾਂ ਤੋਂ ਸ਼ੁਰੂ ਹੋਇਆ, ਵੱਧਦਾ ਵੱਧਦਾ ਹੌਲੀ ਹੌਲੀ ਆ ਤੁਸੀਂ ਦੇਖਿਆ ਹੋਣਾ ਪੁਰਾਣੇ ਸ਼ੈੱਡਾਂ 'ਚ ਵੀ ਕਾਲਜ ਚੱਲਦਾ ਰਿਹਾ, ਪਰ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਅਸੀਂ ਇੱਥੇ ਜਿਹੜੀ ਨਵੀਂ ਬਿਲਡਿੰਗ ਬਣੀ, ਇਹਦਾ ਪੁਰਾਣਾ ਪਿਛੋਕੜ ਇਤਿਹਾਸ ਆ ਜਿਹੜਾ, ਪਰ ਉਹਨੂੰ ਹੋਰ ਅੱਗੇ ਵਧਾਉਂਦਿਆਂ ਜਦੋਂ ਸਾਡੀ ਸਰਕਾਰ ਆਈ ਤਾਂ ਇੱਥੇ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਇੱਕ ਸੌ ਪੱਚੀ ਸੀਟਾਂ ਸੀ ਔਰ ਜਦੋਂ ਸਰਕਾਰ ਬਣੀ, ਸਰਕਾਰ ਬਣਨ ਸਾਰ ਪੱਚੀ ਸੀਟਾਂ ਦਾ ਵਾਧਾ ਹੋਇਆ, ਸਵਾ ਸੌ ਤੋਂ ਡੇਢ ਸੌ ਸੀਟ ਹੋਈ। ਡੇਢ ਸੌ ਤੋਂ ਪਿਛਲੇ ਤਿੰਨ ਕੁ ਮਹੀਨੇ ਪਹਿਲਾਂ ਪੰਜਾਹ ਸੀਟਾਂ ਦਾ ਸਾਡਾ ਹੋਰ ਵਾਧਾ ਹੋਇਆ, ਦੋ ਸੌ ਸੀਟ ਹੋਈ। ਪਰ ਅਸੀਂ ਅਪੀਲ ਕੀਤੀ ਸਰਕਾਰ ਨੂੰ ਜਾਂ ਐਮ ਸੀ ਏ ਨੂੰ ਵੀ ਕਿ ਸਾਡੇ ਕੋਲ ਜਿੰਨਾ ਅਸੀਂ ਕੰਮ ਕੀਤਾ ਹੈ, ਜਿੱਡੇ ਵੱਡੇ ਜਿੰਨੇ ਅਸੀਂ ਡਾਕਟਰ ਭਰਤੀ ਕੀਤੇ ਆ, ਜਿੰਨੇ ਸਾਡੇ ਡਿਪਾਰਟਮੈਂਟ ਚੱਲਦੇ ਆ, ਉਹਦੇ ਅਨੁਸਾਰ ਜਿਹੜੇ ਸਾਡੇ ਕੋਲੇ ਢਾਈ ਸੌ ਸੀਟਾਂ ਦਾ ਸਾਡੇ ਕੋਲੇ ਪ੍ਰਬੰਧ ਆ ਤਾਂ ਸਾਨੂੰ ਢਾਈ ਸੌ ਸੀਟ ਦਿੱਤੀ ਜਾਵੇ। ਸੋ ਕੱਲ੍ਹ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਨੂੰ ਪੰਜਾਹ ਸੀਟਾਂ ਦੀ ਹੋਰ ਮਨਜ਼ੂਰੀ ਮਿਲ ਗਈ ਆ ਔਰ ਅਸੀਂ ਉਹਨਾਂ ਦੀ ਹੁਣੇ ਹੀ ਜਿਹੜੀ ਆ ਉਹ ਐਡਮਿਸ਼ਨ ਆ ਜਿਹੜੀ ਉਹ ਕਾਲਜ 'ਚ ਕਰਕੇ ਇਹ ਜਿਹੜਾ ਹੈਗਾ ਉਹ ਸਾਡੇ ਇਲਾਕੇ ਨੂੰ ਵੀ, ਪੰਜਾਬ ਨੂੰ ਵੀ ਪੰਜਾਹ ਡਾਕਟਰ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ। ਜੇ ਤੁਸੀਂ ਨਵਾਂ ਮੈਡੀਕਲ ਕਾਲਜ ਬਣਾਉਣਾ ਤਾਂ ਪੰਜਾਹ ਸੀਟਾਂ ਹੀ ਮਿਲਦੀਆਂ ਪਹਿਲੀ ਵਾਰੀ, ਤਾਂ ਅਸੀਂ ਇੱਕ ਸੀਜ਼ਨ ਦੇ ਵਿੱਚ ਸੌ ਸੀਟ ਵਧਾਉਣ 'ਚ ਕਾਮਯਾਬ ਹੋਏ ਹਾਂ। ਹੁਣ ਢਾਈ ਸੌ ਸੀਟ ਅੱਜ ਸਾਡੇ ਕੋਲੇ ਜਿਹੜੀ ਹੈ ਉਹ ਹੋ ਗਈ ਹੈ। ਇਹਦੇ ਨਾਲ ਨਾਲ ਲਗਾਤਾਰ ਅਸੀਂ ਹਰ ਇੱਕ ਪੱਖ ਤੋਂ ਜਿਹੜਾ ਵਾਧਾ ਕੀਤਾ, ਕਿਉਂਕਿ ਜਿੰਨੇ ਸਾਡੇ ਕੋਲੇ ਅੱਜ ਡਾਕਟਰ ਨੇ, ਐਮ ਡੀ, ਐਮ ਐਸ ਨੇ, ਉਹਨਾਂ ਦੇ ਨਾਲ ਸਾਡੀਆਂ ਪੀ ਜੀ ਦੀਆਂ ਸੀਟਾਂ ਹੀ ਵੱਧਦੀਆਂ। ਕਿਸੇ ਟਾਈਮ ਇੱਥੇ ਨੌ ਸੀਟਾਂ ਹੁੰਦੀਆਂ ਸੀ, ਅੱਜ ਇੱਕ ਸੌ ਪੰਜ ਸੀਟਾਂ। ਤਾਂ ਇਹ ਵੀ ਸਾਡੀ ਜਿਹੜੀ ਹੈ ਸਰਕਾਰ ਦੀ ਤੇ ਸਾਡੇ ਮੈਡੀਕਲ ਕਾਲਜ ਦੇ ਸਾਰੇ ਸਟਾਫ ਦੇ ਉਪਰਾਲੇ, ਵੀ ਸੀ ਸਾਹਿਬ, ਮੁੱਖ ਮੰਤਰੀ ਪੰਜਾਬ ਲਗਾਤਾਰ, ਕਿਉਂਕਿ ਇਹ ਅਦਾਰੇ ਪੈਸੇ ਨਾਲ ਚੱਲਦੇ ਆ, ਪੰਜਾਬ ਸਰਕਾਰ ਵੱਲੋਂ ਕਿਸੇ ਵੀ ਚੀਜ਼ ਵਾਸਤੇ ਜਿੱਥੇ ਵੀ ਜਿਹੜੇ ਪਿਛਲੇ ਵੀਹ ਵੀਹ ਸਾਲਾਂ ਦੇ ਅਧੂਰੇ ਕੰਮ ਪਏ ਸੀ, ਪਾਸ ਹੋਏ ਸੀ, ਉਹ ਵੀ ਅਸੀਂ ਚਾਲੂ ਕੀਤੇ। ਸੁਪਰ ਸਪੈਸ਼ਲਿਸਟ ਜਿਹੜੀ ਬਿਲਡਿੰਗ ਆਪਾਂ ਚਾਲੂ ਕੀਤੀ ਹੈ, ਉਹ ਪਿਛਲੇ ਦਸ ਸਾਲਾਂ ਤੋਂ ਖੰਡਰ ਬਣੀ ਹੋਈ ਸੀ। ਸਰਕਾਰ ਬਣਨ ਸਾਰ ਉਹਦੇ 'ਚ ਚਾਲੂ ਕੀਤਾ ਔਰ ਹੁਣ ਉਹ ਜਿਹੜੀ ਆ ਸੁਪਰ ਸਪੈਸ਼ਲਿਸਟ ਬਿਲਡਿੰਗ ਆ, ਪੂਰਨ ਰੂਪ ਦੇ ਵਿੱਚ ਕੰਮ ਕਰਨ ਲੱਗੀ ਆ। ਮਦਰ ਚਾਈਲਡ ਬਲਾਕ ਆ ਜਿਹੜਾ, ਉਹ ਤੁਸੀਂ ਵੇਖਿਆ ਇੱਕ ਸੌ ਸੱਤਰ ਬੈੱਡ ਦਾ ਬੱਚਿਆਂ ਦਾ ਹਸਪੀਟਲ ਜਿਹੜਾ ਬਣਾਇਆ, ਜਿਹੜਾ ਇੱਕ ਛੋਟੇ ਜਿਹੇ ਐਡੇ ਕੁ ਵਾਰਡ ਦੇ ਵਿੱਚ ਚੱਲਦਾ ਸੀ ਔਰ ਇੱਕ ਇੱਕ ਜਿਹੜਾ ਹੈਗਾ ਉਹ ਬੈੱਡ ਦੇ ਉੱਤੇ ਤਿੰਨ ਤਿੰਨ ਬੱਚਿਆਂ ਨੂੰ ਪਾਇਆ ਹੁੰਦਾ ਸੀ, ਉਹ ਵੀ ਜਿਹੜਾ ਇੱਕ ਸੌ ਸੱਤਰ ਬੈੱਡ ਦਾ ਕੀਤਾ। ਬੀਐਸਸੀ ਨਰਸਿੰਗ ਦੀਆਂ ਜਿਹੜੀਆਂ ਅਸੀਂ ਸੀਟਾਂ ਵਧਾਈਆਂ। ਹੋਰ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਲਗਾਤਾਰ ਇੱਕ ਸੌ ਸੌ ਬੈੱਡ ਦਾ ਜਿਹੜਾ ਸਾਡਾ ਕ੍ਰਿਟੀਕਲ ਕੇਅਰ ਸੈਂਟਰ ਹੈ, ਜਿਹਦੇ ਚੋਂ ਪੰਜਾਹ ਸੀਟਾਂ ਸਾਨੂੰ ਭਾਰਤ ਸਰਕਾਰ ਤੋਂ ਮਿਲੀਆਂ ਸੀ ਔਰ ਪੰਜਾਹ ਅਸੀਂ ਪੰਜਾਬ ਸਰਕਾਰ ਨੇ ਕਰਕੇ ਉਹ ਸੌ ਸੀਟ ਦਾ ਸਾਡਾ ਜਿਹੜਾ ਕ੍ਰਿਟੀਕਲ ਕੇਅਰ ਹੈ, ਉਹ ਵੀ ਸਾਡਾ ਬਣ ਕੇ ਤਿਆਰ ਹੈ। ਔਰ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਲਗਾਤਾਰ ਕਰ ਰਹੇ ਹਾਂ। ਔਰ ਸਾਡੇ ਕੋਲੇ ਜਿਹੜਾ ਇੱਥੇ ਡੈਂਟਲ ਕਾਲਜ ਹੈ ਨਹੀਂ ਗੌਰਮੈਂਟ, ਤਾਂ ਦੋ dental college, government dental college ਵੀ ਸਰਕਾਰ ਨੇ ਖੋਲ੍ਹਣ ਵਾਸਤੇ ਪੂਰੀ ਤਿਆਰੀ ਕਰ ਲਈ ਹੈ। ਇੱਕ ਮੈਡੀਕਲ ਕਾਲਜ ਪੰਜਾਹ ਮੈਡੀਕਲ ਕਾਲਜ ਦੇ ਅੰਦਰ ਫਰੀਦਕੋਟ ਤੇ ਇੱਕ ਪੰਜਾਹ ਬੈੱਡ ਦਾ ਧੂਰੀ ਦੇ ਵਿੱਚ, ਉਹ ਵੀ ਜਿਹੜਾ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ। ਫਿਜ਼ੀਓਥੈਰੇਪੀ ਦੀਆਂ ਸੀਟਾਂ ਵੀ ਵਧਾਈਆਂ ਗਈਆਂ, ਚਾਹੇ ਉਹ ਬਾਦਲ ਦੇ ਵਿੱਚ ਹੋਣ, ਚਾਹੇ ਖਡੂਰ ਸਾਹਿਬ ਦੇ ਵਿੱਚ ਹੋਣ। ਹੋਰ ਵੀ ਬਹੁਤ ਸਾਰਾ ਜਿਹੜਾ ਉਹ ਹੈਗਾ ਕੈਂਸਰ ਦਾ, ਜਾਂ ਜਿਵੇਂ ਬਠਿੰਡੇ ਦੇ ਵਿੱਚ ਹੈ, ਦੂਜਾ ਜਲਾਲਾਬਾਦ ਦੇ ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪੀਟਲ ਵੀ ਯੂਨੀਵਰਸਿਟੀ ਚਲਾ ਰਹੀ ਹੈ। ਸੋ ਲਗਾਤਾਰ ਸਰਕਾਰ ਦੇ ਸਹਿਯੋਗ ਦੇ ਨਾਲ, ਯੂਨੀਵਰਸਿਟੀ ਦੇ ਸਾਡੇ ਡਾਕਟਰਾਂ ਦੇ ਉੱਦਮ ਦੇ ਨਾਲ ਅਸੀਂ ਇਹ ਯੂਨੀਵਰਸਿਟੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ। ਔਰ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਕੋਰਸ ਰੁਕੇ ਹੋਏ ਦਸ ਸਾਲ ਤੋਂ ਇੱਥੇ ਸਾਡਾ ਰੁਕਿਆ ਹੋਇਆ ਸੀ, ਉਹ ਵੀ ਅਸੀਂ ਚਾਲੂ ਕਰਤੇ। ਨਵੇਂ ਨਵੇਂ ਜਿਵੇਂ ਬਹੁਤ ਸਾਰੇ ਡਿਪਲੋਮੇ ਸ਼ੁਰੂ ਕੀਤੇ ਆ। ਪੈਂਤੀ ਦੇ ਕਰੀਬ ਜਿਹੜੀਆਂ ਸਰਕਾਰ ਨੇ ਸਾਡੀਆਂ ਮੰਗਾਂ ਸੀ, ਉਹ ਪਿਛਲੇ ਦਿਨੀ ਫਾਈਨਾਂਸ ਦੇ ਵਿੱਚ ਪਾਸ ਕਰਤੀਆਂ, ਜਿਹ 'ਚੋਂ ਜਿਵੇਂ ਨਵਾਂ ਡੈਂਟਲ ਕਾਲਜ ਹੈ, ਫਾਰਮੇਸੀ ਕਾਲਜ ਹੈ, ਫਿਜ਼ੀਓਥੈਰੇਪੀ ਕਾਲਜ ਹੈ ਔਰ ਜਿਹੜਾ ਆਪਣਾ ਇਹਨੂੰ ਕਹਿੰਦੇ ਆ ਸੁਪਰ ਸਪੈਸ਼ਲਿਸਟ ਬਲਾਕ ਹੈ ਦੇ ਨਾਲ ਅਸੀਂ ਜਿਹੜਾ ਹੁਣ ਲਗਾਤਾਰ family medicine, emergency medicine, critical care, medical urology, neurology, ਇਹ ਵਾਰਡ ਵੀ ਨਵੇਂ ਐਸਟੈਬਲਿਸ਼ ਕੀਤੇ ਆ, ਜਿਹਦੇ ਨਾਲ ਕਿਉਂਕਿ ਬਹੁਤ ਸਾਰੇ ਪੇਸ਼ੈਂਟਾਂ ਨੂੰ ਦਿੱਲੀ ਵਰਗੇ ਸ਼ਹਿਰਾਂ 'ਚ ਜਾਂ ਚੰਡੀਗੜ੍ਹ ਪੀਜੀਆਈ ਜਾਣਾ ਪੈਂਦਾ ਸੀ ਔਰ ਉਹ ਜਿਹੜੇ ਪੇਸ਼ੈਂਟ ਆ, ਉਹਨਾਂ ਦਾ ਇਲਾਜ ਵੀ ਅਸੀਂ ਲਗਾਤਾਰ ਇੱਥੇ ਕਰ ਰਹੇ ਹਾਂ। ਸੋ ਇਹ ਸਰਕਾਰ ਦੀ ਤੇ ਯੂਨੀਵਰਸਿਟੀ ਦੇ ਸਾਡੇ ਵੀਸੀ ਸਾਹਿਬ ਸਮੇਤ ਸਾਡੇ ਪ੍ਰਿੰਸੀਪਲ ਸਾਹਿਬ, ਸਾਰਾ ਹੀ ਇਹਨਾਂ ਸਟਾਫ, ਐਮਐਸਸੀ ਤੇ ਡਾਕਟਰ ਸੌਰਵ ਹੋਣਾਂ ਦੇ ਸਾਰਿਆਂ ਦੇ ਯੋਗਦਾਨ ਦੇ ਨਾਲ ਜਿਹੜਾ ਇਹ ਮੈਡੀਕਲ ਕਾਲਜ ਤਰੱਕੀ ਕਰ ਰਿਹਾ। ਮੈਂ ਫਰੀਦਕੋਟ ਵਾਸੀਆਂ ਨੂੰ ਫਿਰ ਤੋਂ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਚੰਗਾ ਸੁਪਨਾ ਦੇਖਿਆ ਸੀ ਪੰਜਾਬ ਦੇ ਅੰਦਰ, ਪੂਰੇ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਨੂੰ ਸਿੰਘ ਮਾਨ ਬਣਾਇਆ ਤੇ ਉਹ ਜਿਹੜਾ ਉਹ ਫਲ ਅੱਜ ਅਸੀਂ ਇਸ ਵਿੱਦਿਆ ਦੇ ਰੂਪ ਦੇ ਵਿੱਚ ਸਾਨੂੰ ਪ੍ਰਾਪਤ ਹੋ ਰਿਹਾ।
ਵਿਧਾਇਕ ਸਾਹਿਬ, ਆਪਾਂ ਗੱਲ ਕਰਦੇ ਹਾਂ ਕਾਲਜ ਜਿਹੜੇ ਟਾਈਟਲ ਦੀ ਤੁਸੀਂ ਕਹਿੰਦੇ ਬਟ ਹਸਪਤਾਲ ਦੇ ਜਿਹੜੇ ਹਾਲਾਤ ਹੈ, ਉਹ ਜਦੋਂ ਤੁਸੀਂ ਸਰਕਾਰ 'ਚ ਨਹੀਂ ਸੀ, ਸੱਤਾ 'ਚ ਨਹੀਂ ਸੀ, ਤੁਸੀਂ ਵਾਰ-ਵਾਰ ਜ਼ਿਕਰ ਕਰਕੇ ਇਹ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਇੱਥੇ ਸੁਪਰ ਸਪੈਸ਼ਲਿਸਟ ਡਾਕਟਰ ਆਉਣਗੇ, ਪਰ ਅੱਜ ਵੀ ਜਿਹੜਾ ਹਸਪੀਟਲ ਹੈ ਪੀਜੀਆਂ ਦੇ ਸਿਰ ਤੇ ਚੱਲਦਾ।
ਹਾਂਜੀ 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 ਹਾਂਜੀ
ਸਟਾਫ ਦੀ ਕਮੀ ਕਦੋਂ ਪੂਰੀ ਹੋਏਗੀ ਔਰ ਨਰਸਿੰਗ ਸਟਾਫ ਦੀ
ਅੱਠ ਇੱਕ ਇੱਕ ਮਿੰਟ ਸਰ।
ਰਾਤ ਨੂੰ ਪੀਜੀ
ਜਦੋਂ ਦੀ ਸਰਕਾਰ ਆਪਣੀ ਬਣੀ ਆ, ਢਾਈ ਸੌ ਸਟਾਫ ਨਰਸ ਪਹਿਲਾਂ ਭਰਤੀ ਕੀਤੇ ਆ, ਦੋ ਸੌ ਉਨੱਤੀ ਇੱਕ ਸੌ ਉਨੱਤੀ ਸਟਾਫ ਨਰਸ ਬਾਅਦ ਚੋਂ ਭਰਤੀ ਕੀਤੀ ਹੈ। ਤਕਰੀਬਨ ਸੱਤਰ ਤੋਂ ਅੱਸੀ ਡਾਕਟਰ ਹੈ ਜਿਹੜੇ ਐਮ ਡੀ ਐਮ ਐਸ, ਉਹ ਆਪਣੇ ਭਰਤੀ ਅਸੀਂ ਕਰ ਚੁੱਕੇ ਹਾਂ। ਜਿਹੜੀ ਗੱਲ, ਕਿਉਂਕਿ ਇੱਕ ਅੱਧੇ ਬੰਦੇ ਸ਼ਰਾਰਤੀ ਬੰਦੇ ਵੀ ਹੁੰਦੇ ਆ, ਲੋਕਾਂ ਦਾ ਤਾਂ ਜ਼ੋਰ ਲੱਗਿਆ ਹੋਇਆ ਸੀ ਮੈਡੀਕਲ ਕਾਲਜ ਬੰਦ ਹੋ ਜੇ, ਇਸ ਪਾਸੇ ਵੀ ਤੁਰੇ ਹੋਏ ਸੀ। ਪਰ ਅੱਜ ਤੁਸੀਂ ਜਾ ਕੇ ਦੇਖੋ ਵੀ ਸਤਾਰਾਂ ਸੌ ਬੰਦੇ ਦੀ ਓਪੀਡੀ ਹੈ ਮੈਡੀਕਲ ਕਾਲਜ। ਜੇ ਕੋਈ ਬੰਦਾ ਠੀਕ ਹੁੰਦਾ ਤਾਂ ਤਾਂ ਹੀ ਉੱਥੇ ਆਉਂਦਾ। ਅੱਠ ਸੌ ਬੰਦੇ ਦਾ ਦੇ ਬੈੱਡ ਆ ਸਾਡੇ ਕੋਲ ਤੇ ਐਕਸਟਰਾ ਬੰਦੇ ਹੁੰਦੇ ਸਾਡੇ ਕੋਲ। ਕਈ ਵਾਰੀ ਸਾਨੂੰ ਵੀ ਹੁਣ ਅਸੀਂ ਹੋਰ ਵਧਾ ਰਹੇ ਹਾਂ, ਦੋ ਸੌ ਬੈੱਡ ਅਸੀਂ ਹੋਰ ਵਧਾਉਣ ਵਾਲੇ ਪਾਸੇ ਤੁਰੇ ਹੋਏ ਹਾਂ। ਸਾਡੇ ਕੋਲੇ ਜੇ ਇੰਨੇ ਲੋਕਾਂ ਦਾ ਇਲਾਜ ਕਰਦੇ ਆ ਤਾਂ ਤਾਂ ਹੀ ਇੰਨੇ ਲੋਕ ਇਲਾਜ ਕਰਾਉਣ ਆਉਂਦੇ ਆ।
ਪਰ ਡਾਕਟਰਾਂ ਦੀ ਕਮੀ, ਜਿਹੜੇ ਚੰਗੇ ਡਾਕਟਰ ਹੈ ਛੱਡ ਕੇ
ਦੇਖੋ, ਤੇਰਾਂ ਪਰਸੈਂਟ ਤੱਕ ਕਹਿੰਦੇ ਆ ਵੀ ਤੁਸੀਂ ਕਮੀ ਕਰ ਸਕਦੇ ਆ, ਪਰ ਸਾਡੇ ਕੋਲੇ ਤੁਸੀਂ ਆ ਕੇ ਦੇਖੋ, ਪੰਜ ਪਰਸੈਂਟ ਤੋਂ ਵੀ ਘੱਟ ਕਮੀ ਹੈ ਡਾਕਟਰਾਂ ਦੀ।
ਠੀਕ ਹੈ।
नहीं, जहाँ तक आपने सुपर स्पेशलिटी की बात की, यूरो सर्जरी के डॉक्टर हैं, हार्ट के डॉक्टर हैं, प्लास्टिक सर्जरी के डॉक्टर हैं, पीडियाट्रिक सर्जरी के डॉक्टर हैं, गायनी कैंसर की ट्रेनिंग लेके डॉक्टर आए हुए हैं और आने वाले समय में हमारी पाँच छः सुपर स्पेशलिटी पीजी शुरू हो जाएंगे। ऐसा नहीं है कि सुपर स्पेशलिस्ट नहीं है। ये सच है, जो स्टेट मेडिकल कॉलेजेस होते हैं वहाँ सुपर स्पेशलिस्ट कम आते हैं, लेकिन ये जो एरिया है फरीदकोट का बड़ा एरिया है, उसको देखते हुए हमारे पास काफ़ी सुपर स्पेशलिस्ट।
ਹੁਣ ਵੀ ਅਸੀਂ ਸੱਤਰ ਡਾਕਟਰਾਂ ਦੀ ਭਰਤੀ ਕੀਤੀ ਹੈ, ਜਿਨ੍ਹਾਂ ਦੇ ਬੇਸਿਕਲੀ ਅਪਾਇੰਟਮੈਂਟ ਲੈਟਰ ਸਿਰਫ ਪੈਂਡਿੰਗ ਨੇ। ਉਹਨਾਂ ਦੀ ਸਿਲੈਕਸ਼ਨ ਹੋ ਚੁੱਕੀ ਹੈ ਤੇ ਉਹ ਜਲਦੀ ਹੀ ਵਿਦਇਨ ਵਨ ਵੀਕ ਦੇ ਦਾਂਗੇ।
ਗੱਲ ਇਹ ਹੋਈ ਸੀ ਵੀ ਰਾਤ ਨੂੰ ਪੀਜੀ ਹਸਪਤਾਲ ਸੰਭਾਲਦੇ ਸਾਰਾ।
देखो, जहाँ तक आपने बात है कि रात को पीजी अस्पताल संभालते हैं, पीजी डॉक्टर्स एमबीबीएस कर चुके होते हैं, एमबीबीएस करने के बाद यहाँ आते हैं, उनकी ट्रेनिंग का एक हिस्सा होता है कि रात में ड्यूटी करना, और वो सिर्फ अकेले नहीं होते, उनके ऊपर उनका सीनियर होता है और जहाँ ज़रूरत पड़ती है अपना हमारा फिर जो कंसल्टेंट होते हैं वो भी आ जाता है। पीजी की तो ड्यूटी लगती ही है, उनकी तो ड्यूटी ही है, जब तो करेंगे नहीं तो सीखेंगे कैसे?